ਮੇਰਾ ਇਹ ਚਗਜੀਵਾ ਸਿੰਘ ਕਈ ਕੀ ਕਰਨਾ ਬਈ ਮਸੀਂ ਜੀ ਮਨ ਲਈ ਕਿ ਕੁੱਤੇ ਨੂੰ ਘੁਮਾ ਕੇ ਆ ਰਹੇ ਸੀਗੇ ਮਨ ਲਈ ਗਗਨ ਨਾਮ ਦਾ ਹੀ ਉਲਟਾ ਸਾਡੇ ਪਿੰਡ ਦਾ ਹੀ ਮਲਗੀ ਦਵਾਂਢੀ ਨੇ ਉਹਨਾਂ ਨੇ ਅਚਾਨਕ ਆਏ ਮਲਯੋਨ ਨੇ ਮੇਰੀ ਮਾਤਾ ਦੇ ਪਿੱਛੇ ਵਾਰ ਕਰਿਆ ਦਾਹ ਨਾਲੀ ਮਰੀ ਕਰ ਦੰਦੇ ਤੇ ਇਹ ਬਚਾਅ ਕਰਕੇ ਅਸੀਂ ਪਰੇ ਹੋਏ ਜਦ ਉਹ ਮੋਰੇ ਫਿਰ ਗਾਲ ਕੱਢ ਕੇ ਬੋਲਣ ਲੱਗਿਆ ਜਾਤ ਪ੍ਰਤੀ ਜਦੋਂ ਸਾਡੇ ਉਰੇ ਘਰ ਪਾਲੇ ਇਦਾਂ ਵੀ ਮੇਰੀ ਮਾਂ ਦੇ ਵਿੱਚ ਇਦਾਂ ਵੇ ਤਨੂਰੇ ਦਾ ਐ ਨਹੀਂ ਰਾ ਤੁਹਾਡੇ ਸਾਰੇ ਟੱਬਰ ਨੂੰ ਮਾਰਨਾ ਸੀ ਤੇ ਜਦੋਂ ਦੁਬਾਰਾ ਇਹ ਮਾਰ ਲਗੇ ਮੈਂ ਹੱਥ ਮੋੜੇ ਕਰੇ ਉਹਨੇ 2-3 ਵਾਰ ਅੱਖ ਦੇ ਮਾਰੇ ਤੇ ਮਨ ਲਗੇ ਮੈਂ ਦਾਹ ਵੜਦੇ ਤੇ ਉਹ ਦਾਹ ਵੜੇ ਉਹ ਮਨ ਲਗੇ ਪਰੇ ਇਹ ਨੂੰ ਮੇਰੇ ਪਿੱਛੇ ਪੈ ਗਿਆ ਜੀ ਖੇਤਾਂ ਦੇ ਮਨ ਲਗੇ ਮੈਂ ਪਹੁੰਚਿਆ ਜੀ ਜਾਨ ਬਚਾਉਣ ਨੂੰ ਤੇ ਮਾਂ ਤਾਂ ਹੀ ਫੇਜੀ ਉਹ ਮਨ ਲਗੇ ਇੱਕ ਅੰਕਲ ਜਿਹੇ ਪਿੰਡ ਦੇ ਹੀ ਉਹਨਾਂ ਨੇ ਵੀ ਉਤੋਂ ਦਾਹ ਖੋਲੇ ਆ ਤੇ ਜੀ ਕਿਤੇ ਉਹ ਆਪਣੇ ਘਰੇ ਚਲੇ ਗਏ ਜੀ ਤੁਸੀਂ ਕੌਣ ਕੌਣ ਸਾਰੇ ਅਸੀਂ ਮੈਂ ਤੇ ਮੇਰੀ ਮਾਂ ਤਾਂ ਇਹ ਹੀ ਕਿੰਨੇ ਕੁ ਬੀਤ ਗਏ 2:30-5 ਜੀ ਆ ਹਾਂ ਜੀ। ਤengo continence ਜੀ। ਸੋਈ ਕੱਲਾ ਹੀ ਰਹੀ ਗਈ। ਤੇ ਮੌਕੇ ਤੇ ਹੋਰ ਕੋਈ ਵਿਅਕਤੀ ਆਇਆ ਸੀ ਉਹਦੇ ਨਾਲ। ਹਾਂ ਜੀ ਉਹ ਅੰਕਲ ਆਏ ਸੀ ਇੱਕ ਪਿੰਡ ਦੇ ਜੀ ਉਹਨਾਂ ਨੇ ਵਾਲੀ ਤਾਹ ਹੋਇਆ ਸੀਗਾ। ਕੋਈ ਰੰਜਿਸ਼ ਵਗੈਰਾ। ਨਾ ਨਹੀਂ ਜਮਾ ਵੀ ਨਹੀਂ। ਕੀ ਮੰਗ ਕਰ ਕੋਈ ਸ਼ਸ। ਹਾਂ ਜੀ ਤੇ ਅਸੀਂ ਮੰਗ ਕਰਦੇ ਹਾਂ ਉਹਨੂੰ ਇਨਸਾਫ ਦਿੱਤਾ ਜਾਵੇ ਵੀ ਸਖਤ ਕਾਰਵਾਈ ਕੀਤੀ ਜਾਵੇ ਪੂਰੀ। ਕੀ ਕੰਮ ਕੀ ਕਰ ਦੋਗੇ? ਕੋਈ ਕੁਝ ਨਹੀਂ ਕੀਤੀ ਵਾੜੀ ਰਹੀ ਹੈ ਜੀ। ਵੈਰਜੀ ਦੇ ਖਾਲਸਾ ਵੈਰਜੀ ਫਤਿਹ ਮੇਰਾ ਨਾਮ ਹਰਪਾਲ ਸਿੰਘ ਆ ਜੀ ਮੈਂ ਮੇਰਾ ਪਿੰਡ ਘਰਖਣਾ ਤੇ ਕੀ ਮਾਮਲਾ ਤੇ ਮੈਂ ਆਰਮੀ ਦੇ ਵਿੱਚ ਸਰਵਿਸ ਕਰਦਾ ਮੇਰਾ ਬੇਟਾ ਤੇ ਮੇਰੇ ਘਰ ਵਾਲੀ ਤੇ ਡੇਲੀ ਰੁਟੀਨ ਦੇ ਹਿਸਾਬ ਨਾਲ ਸ਼ਾਮ ਨੂੰ ਆਪਣੇ ਡੌਗੀ ਨੂੰ ਘਮਾਉਣ ਲੈ ਕੇ ਜਾਂਦੇ ਸੀਗੇ ਤੇ ਘੁਮਾ ਕੇ ਵਾਪਸ ਆ ਰਹੇ ਸੀਗੇ ਇੱਕ ਸਾਡੇ ਪਿੰਡ ਦੇ ਹੀ ਨੌਜਵਾਨ ਨੇ ਤੇਜ਼ ਤਾਰ ਦਾਹ ਦੇ ਨਾਲ ਮੇਰੇ ਘਰ ਵਾਲੀ ਔਰ ਮੇਰੇ ਬੇਟੇ ਦੇ ਉੱਤੇ ਹਮਲਾ ਕੀਤਾ ਮੇਰੇ ਘਰ ਵਾਲੀ ਦੇ ਸਿਰ 'ਚ ਟੱਕ ਮਾਰਿਆ ਉਹਨੂੰ ਫੇਰ ਰੈਫਰ ਕੀਤਾ ਚੰਡੀਗੜ੍ਹ ਉਹਦੀ ਸਕੈਨਿੰਗ ਕਰਵਾਈ ਗਈ ਔਰ ਮੇਰੇ ਬੇਟੇ ਦੇ ਹੱਥ ਦੇ ਉੱਤੇ ਦਾਹ ਲੱਗਿਆ ਉਹਨੇ ਬਚਾਉਣ ਭੱਜ ਕੇ ਇਹਨਾਂ ਨੇ ਆਪਣੀ ਜਾਨ ਬਚਾਈ ਤੇ ਉਹਨੇ ਜਾਤੀ ਸੂਚਕ ਸ਼ਬਦ ਬੋਲੇ ਨੇ ਕਿ ਤੁਸੀਂ ਚਮਾਰੋਂ ਤੁਹਾਨੂੰ ਇੱਥੇ ਰਹਿਣ ਨਹੀਂ ਦੇਵਾਂਗਾ ਮੈਂ ਤੁਹਾਡਾ ਸਾਰਾ ਪਰਿਵਾਰ ਖਤਮ ਕਰਨਾ ਹੈ ਤੇ ਉਸ ਤੋਂ ਬਾਅਦ ਇੱਕ ਅਣਪਛਾਤੇ ਪਿੰਡ ਦੇ ਵਿਦਵੰਤੇ ਸੱਜਣ ਨੇ ਉਹਦਾ ਦਾਹ ਫੜ ਕੇ ਉਹਨਾਂ ਦੀ ਜਾਨ ਬਚਾਈ ਤੇ ਫਿਰ ਉਹ ਭੱਜ ਗਿਆ ਉਸ ਤੋਂ ਬਾਅਦ ਮੈਂ ਕੈਪਟਨ ਹਰਜਿੰਦਰ ਸਾਹਿਬ ਨੂੰ ਫੋਨ ਕੀਤਾ ਆਪਣੇ ਬ੍ਰਦਰ ਨੂੰ ਫੋਨ ਕੀਤਾ ਜਿਹੜਾ ਮੇਰਾ ਤਾਏ ਦਾ ਮੁੰਡਾ ਉਹ ਲੈ ਕੇ ਗਿਆ ਉਹਨੂੰ ਨਾਲ ਸਰਪੰਚ ਸਾਹਿਬ ਨੂੰ ਫੋਨ ਕੀਤਾ ਸਰਪੰਚ ਸਾਹਿਬ ਗਏ ਉਹਨਾਂ ਦੇ ਘਰੇ ਤਾਂ ਉਹ ਘਰੇ ਨਹੀਂ ਮਿਲੇ ਉਥੋਂ ਫਰਾਰ ਹੋ ਗਏ ਜਿੰਦਾ ਵਗੈਰਾ ਲਾ ਕੇ ਤੇ ਫਿਰ ਕੈਪਟਨ ਹਰਜਿੰਦਰ ਸਾਹਿਬ ਉਹਨਾਂ ਨੇ ਮੈਨੂੰ ਆਸ਼ਵਾਸ਼ਣ ਦਿੱਤਾ ਕਿ ਤੂੰ ਚਿੰਤਾ ਨਾ ਕਰ ਅਸੀਂ ਤੇਰੇ ਨਾਲ ਆ ਤੇ ਮੇਰੀ ਪ੍ਰਸ਼ਾਸਨ ਤੋਂ ਇਹੀ ਮੰਗਾਂ ਕਿ ਉਸ ਬੰਦੇ ਦੇ ਨਾਲ ਜੋ ਵੀ ਕਾਨੂੰਨੀ ਕਾਰਵਾਈ ਹੈ ਜੋ ਬਣਦੀ ਹੈ ਉਹ ਕੀਤੀ ਜਾਵੇ ਤਾਂ ਕਿ ਉਹ ਅੱਗੇ ਤੋਂ ਕਿਸੇ ਦੇ ਨਾਲ ਐਸੀ ਕਾਨੂੰਨੀ ਹਰਕਤ ਨਾ ਕਰ ਸਕੇ ਜਿਹਦੇ ਨਾਲ ਕਿਸੇ ਦੀ ਜਾਨ ਜਾ ਸਕਦੀ ਹੈ ਮਾਰਨ ਦੇ ਇਰਾਦੇ ਦੇ ਨਾਲ ਉਹ ਸਵੇਰ 5:30 ਵਜੇ ਦੀ ਘਟਨਾ ਹੈ ਉਹ ਪਕਤਲੇ ਇਰਾਦਾ ਉਹਦਾ ਮਾਰਮਦਾਰ ਪੂਰਾ ਇਰਾਦਾ ਸੀ ਜਿਸ ਹਿਸਾਬ ਨਾਲ ਉਹਨੇ ਟੱਕ ਮਾਰੇ ਨੇ ਕਿੰਨੇ ਜਣੇ ਸੀਗੇ ਜੀ ਹਮਲਾ ਕਰਨ ਉਹਦੀ ਇੱਕੇ ਬੰਦਾ ਸੀਗਾ ਸਾਈਕਲ ਤੇ ਆ ਕੇ ਸਾਈਕਲ ਨੂੰ ਸਿੱਟ ਕੇ ਹੱਥ ਉਹਨੇ ਦਾਹ ਫੜਿਆ ਹੋਇਆ ਸੀ ਆ ਤੇ ਉਹਦੇ ਨਾਲ ਹਮਲਾ ਕੀਤਾ ਔਰ ਕਿਹੜਾ ਹਥਿਆਰ ਸੀ ਜੀ ਹਥਿਆਰ ਦਾਹ ਸੀਗਾ ਜੀ ਤੇਜ਼ ਧਾਰ ਜਿਹੜਾ ਦੱਤ ਨਹੀਂ ਹੁੰਦਾ ਹਾਂਜੀ ਉਹਨਾਂ ਨੂੰ ਵੀ ਆਪਣੀ ਕੀਤਾ ਦੋਨਾਂ ਦੋਨਾਂ ਨੂੰ ਜ਼ਖਮੀ ਕਰਤਾ ਜੀ ਮੇਰੇ ਬੇਟੇ ਨੂੰ ਔਰ ਮੇਰੇ ਘਰ ਵਾਲੇ ਨੂੰ ਤਿੰਨ ਜਾਂਦੇ ਹੁੰਦੇ ਸੀਗੇ ਛੋਟਾ ਬੇਟਾ ਮੇਰਾ ਕਹਿੰਦਾ ਮੈਂ ਪੜਨਾ ਇਸ ਕਰਕੇ ਉਹ ਨਹੀਂ ਗਿਆ ਸੀ ਅਗਰ ਉਹ ਚਲੇ ਜਾਂਦਾ ਸ਼ਾਇਦ ਉਹਦੇ ਵੀ 7 ਵਜੇ ਦੀ ਕੋਈ ਪੁਰਾਣੀ ਰੰਜਿਸ਼ ਹੈਗੀ ਹੈ ਨਹੀਂ ਜੀ ਸਾਡਾ ਕੋਈ ਕਿਸੇ ਨਾਲ ਬੈਰ ਵਿਰੋਧ ਨਹੀਂ ਹੈ ਕੋਈ ਰੰਜਿਸ਼ ਨਹੀਂ ਹੈ ਸਾਡੀ ਕੀ ਲੱਗਦਾ ਕਾਰਨ ਕੀ ਲੱਗਦਾ ਹਮਲਾ ਕਰਨ ਦਾ ਕਾਰਨ ਕੁਝ ਨਹੀਂ ਕਹਿ ਸਕਦੇ ਹੁਣ ਜਾਂ ਤਾਂ ਉਹਨੂੰ ਕਿਸੇ ਨੇ ਭੜਕਾਇਆ ਜਾਂ ਉਹਦੀ ਮਾਂ ਨੇ ਹੱਲਾਸ਼ੇਰੀ ਦਿੱਤੀ ਜਾਂ ਕੀ ਹੋਇਆ ਕੀ ਨਹੀਂ ਹੋਇਆ ਉਹਦੀ ਮਾਂ ਉਹਨੂੰ ਲੈ ਕੇ ਫਰਾਰ ਹੋਈ ਆ ਤੇ ਇਹਦਾ ਮਤਲਬ ਉਹਨੇ ਹੀ ਉਹਨੂੰ ਹੱਲਾਸ਼ੇਰੀ ਦੇ ਕੇ ਭੇਜਿਆ ਤੇ ਦੋਨੇ ਮਾਂ ਪੁੱਤ ਰਹਿੰਦੇ ਨੇ ਇੱਕ ਬੇਟਾ ਉਹਨਾਂ ਦਾ ਫੌਰਨ ਗਿਆ ਹੋਇਆ ਦੀ ਮੰਗ ਕੀ ਦਾ ਮੰਗਸ ਪ੍ਰਸ਼ਾਸਨ ਤੋਂ ਇਹੀ ਆ ਬਸ ਵੀ ਕਾਨੂੰਨੀ ਕਾਰਵਾਈ ਜੋ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤੇ ਬਣਦੀ ਕਾਨੂੰਨੀ ਕਾਰਵਾਈ ਉਹਦੇ ਨਾਲ ਕੀਤੀ ਜਾਵੇ ਡਾਕਟਰ ਅਮਰਪ੍ਰੀਤ कौर ਡਾਕਟਰ ਰਾਜ ਕੁਲ ਅਲੜਾਈ ਚੋਂ ਲੜਾਈ ਆਏ ਦੋ ਜਣੇ ਆਏ ਸੀ ਲੜਾਈ ਕੀ ਇਸ ਤੇ ਇੱਕ ਮਦਰ ਐਂਡ ਇੱਕ ਉਹਨਾਂ ਦਾ ਬੇਟਾ ਸੀ ਉਹ ਕਹਿ ਰਹੇ ਸੀ ਕਿ ਉਹ ਘਰ ਤੋਂ ਬਾਹਰ ਬਸ ਸੈਰ ਕਰਨ ਗਏ ਐਂਡ ਉਹਨਾਂ ਤੇ ਕਿਸੇ ਨੇ ਅਚਾਨਕ ਹੀ ਅਟੈਕ ਕਰਤਾ ਐਂਡ ਉਹ ਜਿਹੜੀ ਮਦਰ ਸੀ ਉਹਨਾਂ ਦੇ ਕਾਫੀ ਸੱਟ ਲੱਗੀ ਸੀ ਗੰਭੀਰ ਸੀਗੀ ਕਾਫੀ ਬਲੱਡ ਬਹੁਤ ਆ ਰਿਹਾ ਸੀ ਉਹਨਾਂ ਨੂੰ ਅਸੀਂ ਰੈਫਰ ਕਰਤਾ ਸੀ ਉਹਨਾਂ ਦਾ ਡਾਟਾ ਇੱਥੇ ਇਸ ਹਸਪੀਟਲ 'ਚ ਮਦਰ ਦੇ ਕੇਸ ਦੇ 46 ਐਂਡ ਬੇਟੇ ਦੇ 22 ਜਿਹੜਾ ਨੇ ਸੀ ਕਰਖਣਾ ਤੇ ਇੰਜਰੀ ਕਿੱਥੇ ਕਿੱਥੇ ਸੀਗੀ ਜਿਹੜਾ ਮਦਰ ਦੇ ਸਿਰ ਤੇ ਸਾਟ ਸੀਨੀ ਲੈਫਟ ਸਾਈਡ ਤੇ ਐਂਡ ਬੇਟੇ ਦੇ ਹੱਥ ਤੇ ਸੀ